ਲੋ ਵੀ ਸੱਜਣੋ ਤੁਹਾਨੂੰ ਇੱਕ ਬਹੁਤ ਕਮਾਲ ਦਾ ਮੰਡੀ ਦੇ ਵਿੱਚ ਕੰਮ ਆਉਣ ਵਾਲਾ ਜਿਗਾੜ ਦਿਖਾਉਣ ਲੱਗਾ ਸਕੂਟਰ ਦੇ ਮਗਰ ਪੈਣ ਵਾਲੀ ਰੇੜੀ ਦੇ ਉੱਤੇ ਸਾਡੇ ਪਿੰਡ ਵਾਲੇ ਯਕੂ ਪ੍ਰਧਾਨ ਦਾ ਬਣਾਇਆ ਹੋਇਆ ਜਿਗਾੜ ਇਹ ਜਿਗਾੜ ਨਾ ਆ ਬਾਪੂ ਕੁੜੇ ਇਹਦੀ ਚਾਬੀ ਆ ਜਿੰਦਾ ਲੱਗਦਾ ਯਾਰ ਬਕਾਇਦਾ ਆ ਦੇਖੋ ਕਿਉਂ ਕੱਢ ਲਈ ਨਾ ਚਾਬੀ ਤੁਹਾਨੂੰ ਮੈਂ ਦਿਖਾਉਣਾ ਖੋਲ ਕੇ ਇੱਕੋ ਹੀ ਮਿੰਟ ਰੁਕੇ ਰਹੋ ਇੱਕੋ ਹੀ ਮਿੰਟ ਆ ਦੇਖੋ ਖੁੱਲ ਗਿਆ ਨਾ ਖਲ ਗਿਆ ਅੰਦਰ ਦੇਖੋ ਬਿਸਤਰਾ ਲੱਗਿਆ ਚਾਹ ਪਾਣੀ ਪਿਆ ਪੱਖਾ ਲੱਗਿਆ ਫੀਟਿੰਗ ਹੋਈ ਹੈ ਬਲਬ ਲੱਗਿਆ ਮੋਬਾਈਲ ਦਾ ਚਾਰਜਰ ਬੈਟਰੀ ਲੱਗੀ ਹੋਈ ਹੈ ਤੁਸੀਂ ਯਾਰ ਖੇਤ ਪੈਣਾ ਤੁਸੀਂ ਜਿੱਥੇ ਮਰਜੀ ਪਾਣੀ ਲਾਉਣਾ ਰਾਤ ਨੂੰ ਮੱਛਰ ਲਾੜੀ ਨਹੀਂ ਸਕਦਾ ਮੱਛਰ ਤਾਂ ਨਹੀਂ ਪਈ ਹੋਈ ਹੈ ਯਾਰ ਨੰਨ ਤਾਂ ਮੰਗਲ ਚੀਜ਼ ਆ ਮਤਲਬ ਆਨੰਦ ਮੰਗਲ ਮੰਡੀ ਦੇ ਵਿੱਚ ਸਾਨੂੰ ਇਹ ਜਗਾੜ ਸਭ ਤੋਂ ਘੈਂਟ ਲੱਗਿਆ ਸੱਜਣੋ ਮੈਂ ਤਾਂ ਯਾਰ ਵੇਖ ਕੇ ਆਨੰਦ ਆ ਗਿਆ ਮੈਨੂੰ ਮੈਨੂੰ ਵੱਡੇ ਭਾਈ ਨੇ ਇਹਦੇ ਬਾਰੇ ਜਾਣਕਾਰੀ ਦਿੱਤੀ ਮੈਂ ਕਿਹਾ ਭਾਈ ਵੀਡੀਓ ਜ਼ਰੂਰ ਬਣਾਵਾਂਗੇ ਅਸਲ ਦੇ ਵਿੱਚ ਵੀਡੀਓ ਵੱਡੇ ਭਾਈ ਨੇ ਬਣਾਈ ਵੱਡੇ ਭਾਈ ਦਾ ਇਹਨੂੰ ਦੇਖਣ ਸਰ ਕੀ ਰਿਐਕਸ਼ਨ ਸੀ ਆ ਚੈੱਕ ਕਰਿਓ ਮਾੜਾ ਜਾਂ ਮੰਦਾ ਨੰਦਰਾ ਨੰਦਰਾ ਆਪਣਾ ਫਰੀਦਾ ਤੇ ਇਹ ਕਲਾਕਾਰ ਸੀ ਲੈ ਦੇਖ ਕਿੰਨਾ ਤੜਾ ਘਟਵਾ ਰਿਹਾ ਲੱਗਦਾ ਹੈ ਵੀਡੀਓ ਬਣਾ ਕੈਮਰਾ ਵੀ ਤਗੜਾ ਆ ਰਿਹਾ ਇਸ ਪਰ ਇਹ ਕੈਮਰਾ ਦਾ ਜਾਤ ਲੱਖ ਫੋਨ ਹੈਗਾ ਕੀ ਕਿਉਂ ਮੰਨ ਲਿਆ ਪੂਰਨ ਸੂਟ ਆ ਵੀ ਇਹ ਯਾਰ ਬਣਾਉਣਾ ਜਗਾ 10 ਲੱਖ ਫੋਨ ਹੈ ਪੱਖਾ ਵੀ ਲੱਗਿਆ ਹੈ ਕਿਸੇ ਮੱਛਰ ਨਹੀਂ ਫੁਟਾ ਇਸ ਨੇ ਮੱਛਰ ਹੈਗਾ ਨਾ ਆ ਕਿਤਾਬ ਬਰੀਕ ਹੋ ਗਈ ਇੱਕ ਉੱਤੋਂ ਦੀ ਆ ਮੱਛਰ ਦਾ ਨਹੀਂ ਹੋ ਵੀ ਥੋੜੀ ਲੱਗੂਗਾ ਮੱਛਰ ਮੱਛਰ ਹੀ ਫੱਜੇਗਾ ਯਾਨੀ ਕੀ ਨਾ ਗੱਲ ਜੇ ਕੋਈ ਹੁਣ ਮੰਨ ਲਓ ਆਪਣਾ ਚਾਹ ਰੋਟੀ ਵੀ ਆਪਣੀ ਪਈ ਐ ਉਸਤਾ ਬਿੱਲਾ ਤਾਂ ਨਹੀਂ ਲੈ ਜਾਂਦਾ ਵਧੀਆ ਮਾਤਾ ਪੋਪੂ ਨੀ ਵਧੀਆ ਹੈਗਾ ਇਹ ਤਾਂ ਲਾ ਲਾ ਮਾਲਾ ਆਪਣ ਨੂੰ ਖੇਤ ਕੋਈ ਕੰਮ ਆ ਝੋਨੇ ਜਾਣਾ ਵੇਲੇ ਦੇਖ ਕੇ ਬੜਾ ਵਸਤ ਨਹੀਂ ਹੈ ਯਾਰ ਲਾ ਲਾ ਹੈ